ਜੀ ਸਾਰਿਆਂ ਨੂੰ। ਇੱਕ ਆਦਮੀ ਹੁੰਦਾ ਜੋ ਪੈਸੇ ਕਮਾਉਂਦਾ, ਉਹ ਸਾਰਾ ਦਿਨ ਗਿਣਦਾ ਰਹਿੰਦਾ ਕਿ ਅੱਜ ਮੇਰੇ ਇੰਨੇ ਪੈਸੇ ਬਣ ਗਏ, ਕੱਲ੍ਹ ਮੇਰੇ ਇੰਨੇ ਬਣ ਗਏ ਸੀ, ਪਰਸੋਂ ਵਾਲੇ ਇੰਨੇ। ਸਾਰਾ ਦਿਨ ਪੈਸੇ ਜੋੜਦਾ ਥੱਕ ਜਾਂਦਾ, ਪਰ ਉੱਤੇ ਪਰਮਾਤਮਾ ਵੇਖ ਰਿਹਾ ਹੁੰਦਾ, ਰੱਬ ਵੇਖ ਰਿਹਾ ਹੁੰਦਾ ਵੀ ਤੇਰੇ ਕਿੰਨੇ ਸਾਹ ਚਲੇ ਗਏ, ਕਿੰਨੇ ਸਾਹ ਅਜੇ ਬਾਕੀ। ਸਵਾਸ ਸਵਾਸ ਤੇਰੇ ਗਿਣੇ ਜਾਂਦਾ ਪਰਮਾਤਮਾ ਉੱਤੇ। ਜਿਵੇਂ ਜਿਵੇਂ ਪੈਸੇ ਗਿਣਦਾ, ਉਵੇਂ ਉਵੇਂ ਸਵਾਸ ਸਵਾਸ ਪਰਮਾਤਮਾ ਗਿਣੀ ਜਾਂਦਾ। ਇਸ ਲਈ ਕਦੇ ਵੀ ਪਰਮਾਤਮਾ ਨੂੰ ਨਾ ਭੁੱਲੋ। ਪੈਸਿਆਂ ਦੀ ਗਿਣਤੀ ਕਰਨ ਦੀ ਬਜਾਏ ਆਪਣੇ ਸਵਾਸਾਂ ਨੂੰ ਸਹੀ ਤਰੀਕੇ ਨਾਲ
ਇਹ ਅੰਡੀ ਹੋਈ ਆ ਕੰਨਾਂ ਅੰਡੀ ਹੋਈ ਆ ਕੰਨੀ ਕੋਈ।
ਅਪਣਾਉਂਦੇ ਰਹੋ। ਮਕਸਦ ਸਵਾਸ ਸਵਾਸ ਨਾਲ ਮਹਾਰਾਜ ਦਾ ਨਾਮ ਜਪਦੇ ਰਿਹਾ ਕਰੋ।